ਤਲਨ ਹੈ ਬਾਲ ਜੀ ਸਰ ਅੱਜ ਮਾੜੀ ਮੁਸਫਾ ਦੇ ਵਿੱਚ ਸੁਖਦੇਵ ਸਿੰਘ ਦੇ ਘਰੇ ਫਾਇਰਿੰਗ ਦਾ ਇੱਕ ਇਨਸੀਡੈਂਟ ਹੋਇਆ ਹੈਗਾ ਇਹ ਪਹਿਲਾਂ ਵੀ ਇਹਦੇ ਮਾਰਚ 2024 ਦੇ ਵਿੱਚ ਇੱਕ ਮੁਕਦਮਾ ਦਰਜ ਕਰਾਇਆ ਗਿਆ ਸੀ ਜਿਹੜਾ ਕਿ ਸ਼ਾਨਦੀਪ ਸਿੰਘ ਦੇ ਖਿਲਾਫ ਸੀਗਾ ਇਹਦੇ ਪਿੰਡ ਦਾ ਹੀ ਹੈਗਾ ਸ਼ਾਨਦੀਪ ਜੋ ਕਿ ਅਮਰੀਕਾ ਗਿਆ ਹੋਇਆ ਪਹਿਲਾਂ ਕੈਨੇਡਾ ਗਿਆ ਸੀ ਕੈਨੇਡਾ ਤੋਂ ਇਲੀਗਲੀ ਹੁਣ ਉਹ ਅਮਰੀਕਾ ਜਾ ਆਪਣੇ ਮਾਮਾ ਜੀ ਕੋਲੇ ਰਹਿ ਰਿਹਾ ਹੈ ਉਹਨੇ ਥ੍ਰੈਟ ਦਿੱਤਾ ਸੀ ਇਹਨੂੰ ਪਹਿਲਾਂ ਫਿਰ ਉਸ ਤੋਂ ਬਾਅਦ ਅਗਸਤ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਆ ਗੇਟ ਤੇ ਦੇ ਫਾਇਰ ਕਰਕੇ ਗਏ ਸੀ ਰਾਤ ਦੇ ਟਾਈਮ ਦੋ ਬੰਦੇ ਉਹ ਜਿਹੜਾ ਫਾਇਰਿੰਗ ਕਰਕੇ ਗਏ ਸੀ ਉਹ ਬੰਦੇ ਫੜੇ ਗਏ ਸੀ ਉਹਨਾਂ ਚੋਂ ਇੱਕ ਬੰਦਾ ਰਹਿ ਗਿਆ ਸੀ ਧਰਮਪ੍ਰੀਤ ਜਿਹੜਾ ਕਿ ਜੌਨ ਸਿੰਘ ਵਾਲੇ ਦਾ ਰਹਿਣ ਵਾਲਾ ਹੈ ਬਾਕੀ ਦੋ ਬੰਦੇ ਹਰਪ੍ਰੀਤ ਤੇ ਉਹ ਸੰਦੀਪ ਫੜੇ ਗਏ ਸੀ ਉਹ ਉਹ ਹੁਦਸੇ ਲੜੀ ਚ ਹੀ ਹੁਣ ਇੱਕ ਤਕਰੀਬਨ ਸਾਲ ਸਵਾ ਸਾਲ ਦੇ ਅਰਸੇ ਤੋਂ ਬਾਅਦ ਅੱਜ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ ਇਹਦੇ ਦੁਕਾਨ ਤੇ ਦੋ ਬੰਦੇ ਆਏ ਨੇ ਮੋਟਰਸਾਈਕਲ ਤੇ ਤੇ ਉਹ ਇੱਕ ਫਾਇਰ ਕਰਕੇ ਗਏ ਨੇ ਜਿਹੜਾ ਕਿ ਸ਼ੀਸ਼ੇ ਦੇ ਵਿੱਚ ਦੀ ਹੁੰਦਾ ਹੋਇਆ ਅੱਗੇ ਆ ਕੇ ਦੂਜੇ ਸ਼ੀਸ਼ੇ 'ਚ ਵਜ ਕੇ ਰੁਕ ਗਿਆ ਹੈਗਾ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈਗਾ ਤੇ ਅਸੀਂ ਪੜਤਾਲ ਕਰ ਰਹੇ ਹਾਂ ਜਲਦੀ ਇਹਨਾਂ ਨੂੰ ਕਾਬੂ ਕੀਤਾ ਜਾਏਗਾ ਜਿਹੜੇ ਇਹਦੇ ਸ਼ਾਂਦੀਪ ਦੇ ਪੇਰੈਂਟਸ ਨੇ ਉਹਨਾਂ ਦੀ ਵੀ ਇਨਵੋਲਵਮੈਂਟ ਇਸ ਤੋਂ ਸਾਫ਼ ਝਲਕਦੀ ਹੈ ਕਿਉਂਕਿ ਉਹਨਾਂ ਨੇ ਹੀ ਰੈਕੀ ਵਗੈਰਾ ਕਰਾ ਕੇ ਇਹਨਾਂ ਨੂੰ ਇਹ ਕੰਮ ਕਰਾਇਆ ਹੈਗਾ ਉਹ ਵੀ ਜਲਦੀ ਕਾਬੂ ਕੀਤੇ ਜਾਣਗੇ ਮੁਕਦਮਾ ਸੁਖਦੇਵ ਸਿੰਘ ਦੇ ਬਿਆਨ ਤੇ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ